ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ ਕਿ ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਕਿ ਅਕਾਲੀ ਦਲ ਨੇ, ਸੁਖਬੀਰ ਬਾਦਲ ਨੇ ਖਜੂਰਾਂ ਲਾਉਣ ਤੋਂ ਇਲਾਵਾ ਮੋਹਾਲੀ ਦੇ ਵਿੱਚ ਕੁਝ ਨਹੀਂ ਕੀਤਾ। ਮਾਨ ਸਾਹਿਬ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੁਝ ਮੋਹਾਲੀ ਲਈ ਕੀਤਾ। ਮੈਂ ਤੁਹਾਨੂੰ ਬਹੁਤੇ ਅੰਕੜਿਆਂ 'ਚ ਨਹੀਂ, ਮੈਂ ਜਿਹੜੀਆਂ ਮੇਨ ਮੇਨ ਚੀਜ਼ਾਂ ਉਹ ਤੁਹਾਨੂੰ ਦੱਸਣਾ ਚਾਹ ਰਿਹਾ। ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਇੰਟਰਨੈਸ਼ਨਲ ਏਅਰਪੋਰਟ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਧਰਤੀ ਤੇ ਬਣਾਇਆ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ 'ਚ ਇੱਕ ਫਤਿਹ ਬੁਰਜ ਬਣਾਇਆ, ਜਿਸ ਦੀ ਉਚਾਈ ਸਭ ਤੋਂ ਵੱਧ ਹੈ। ਅੱਜ ਦੁਨੀਆ ਪੰਜਾਬ ਹੀ ਨਹੀਂ, ਵਰਲਡ 'ਚੋਂ ਉਸ ਫਤਿਹ ਬੁਰਜ ਨੂੰ ਦੇਖਣ ਲਈ ਆਉਂਦੀ ਹੈ। ਉਸ ਤੋਂ ਬਾਅਦ ਪ੍ਰਬੰਧਕੀ ਕੰਪਲੈਕਸ ਬਣਾਇਆ, ਜਿੱਥੇ ਅੱਜ ਸਾਡੀ ਕੋਰਟ ਤੇ ਉਸ ਤੋਂ ਇਲਾਵਾ ਡੀਸੀ ਸਾਹਿਬਾਨ, ਸਾਡੇ ਅਫਸਰ ਸਾਹਿਬਾਨ ਬੈਠਦੇ ਨੇ। ਉਹ ਤੇ ਕਰੋੜਾਂ ਰੁਪਈਆ ਲਾਇਆ। ਤੁਹਾਡੇ ਕੋਲ ਉਹਦਾ ਰੰਗ ਰੋਗਨ ਵੀ ਨਹੀਂ ਹੋਇਆ। ਅੱਜ ਬਾਥਰੂਮਾਂ ਦੀ ਮਾੜੀ ਹਾਲਤ ਹੋ ਗਈ ਉਸ ਜਗ੍ਹਾ ਦੀ, ਮਾਨ ਸਾਹਿਬ। ਉਸ ਤੋਂ ਬਾਅਦ Indian School of Business, NIPER, IISER, Mai Bhago Institute ਸਾਡੀ ਬੱਚਿਆਂ ਲਈ, ਜਿਹੜੀਆਂ ਨੇ ਵੱਡੇ ਫੌਜ ਦੇ ਵਿੱਚ ਵੱਡੇ ਅਫਸਰ ਬਣਨਾ, ਹਵਾਈ ਸੈਨਾ ਦੇ ਵਿੱਚ ਵੱਡੇ ਅਫਸਰ ਬਣਨਾ, ਉਹਨਾਂ ਦੇ ਟ੍ਰੇਨਿੰਗ ਇੰਸਟੀਚਿਊਟ ਮਾਈ ਭਾਗੋ ਇੰਸਟੀਚਿਊਟ ਬਣਾਇਆ। ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਣਾਈ, ਜਿੱਥੇ ਅੱਜ ਸਾਡੇ ਨੌਜਵਾਨ ਪੰਜਾਬ ਦੇ ਵੱਡੇ ਵੱਡੇ ਅਫਸਰ ਭਰਤੀ ਹੋ ਰਹੇ ਹਨ। ਦੇਸ਼ ਦੀਆਂ ਸੇਵਾਵਾਂ ਵਾਸਤੇ, ਸੈਨਿਕ ਸੁਰੱਖਿਆ ਵਾਸਤੇ ਅੱਜ ਸਾਡੇ ਅਫਸਰ ਇਹਨਾਂ ਇਹ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਚੋਂ ਨਿਕਲ ਰਹੇ ਹੈ। ਨੌ ਇੰਡੋਰ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਬਣਾਏ ਆ ਮਾਨ ਸਾਹਿਬ, ਨੌ ਇੰਡੋਰ ਸਟੇਡੀਅਮ, ਹਾਕੀ ਸਟੇਡੀਅਮ ਇਸ ਸ਼ਹਿਰ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬਣਾਇਆ। IT city ਇਸ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ ਔਰ ਐਰੋ ਸਿਟੀ ਇਸ ਸ਼ਹਿਰ 'ਚ ਸ਼੍ਰੋਮਣੀ ਅਕਾਲੀ ਦਲ ਨੇ ਬਣਾਈ। ਉਸ ਤੋਂ ਬਾਅਦ ਹੋਮੀ ਭਾਭਾ ਟਾਟਾ ਦਾ ਜਿਹੜਾ ਕੈਂਸਰ ਹਸਪਤਾਲ ਹੈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਸਾਰੇ ਧਾਰਮਿਕ ਸਥਾਨ ਇਸ ਸ਼ਹਿਰ ਦੇ, ਭਾਵੇਂ ਉਹ ਗੁਰਦੁਆਰਾ, ਮੰਦਰ, ਮਸਜਿਦ, ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਉਦੋਂ ਸਾਰਿਆਂ ਨੂੰ ਜਗ੍ਹਾ ਅਲਾਟ ਹੋਈ। ਸਾਰੇ ਧਾਰਮਿਕ ਸਥਾਨ ਉਹਨਾਂ ਦੇ ਜਿਹੜੀ ਟੈਨਿਓਰ ਸੀਗੀ ਉਸ ਦੇ ਦੌਰਾਨ ਬਣੇ। ਉਸ ਤੋਂ ਬਾਅਦ ਏਸੀ ਬੱਸ ਸਟੈਂਡ ਬਣਾਇਆ, ਜਿਹੜਾ ਤੁਹਾਡੀਆਂ ਨਾਕਾਮੀਆਂ ਕਾਰਨ ਅੱਜ ਚੱਲ ਨਹੀਂ ਸਕਿਆ।
ਏਸੀ ਬੱਸ ਸਟੈਂਡ ਪੂਰੇ ਪੰਜਾਬ ਦੇ ਵਿੱਚ ਬਣਨੇ ਸੀਗੇ, ਮੋਹਾਲੀ ਤੋਂ ਸ਼ੁਰੂਆਤ ਕੀਤੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ। ਇੱਥੇ ਹੀ ਬਸ ਨਹੀਂ, ਏਅਰਪੋਰਟ ਰੋਡ ਬਣਾਇਆ ਜਿਸ ਤੇ ਕਰੋੜਾਂ ਰੁਪਏ, ਜਿੱਥੇ ਤੁਸੀਂ ਖਜੂਰਾਂ ਦੀ ਗੱਲ ਕਰ ਰਹੇ ਹੋ ਨਾ, ਉਹਦੇ ਆਲੇ ਦੁਆਲੇ ਜਿਹੜੇ ਅੱਜ ਜੋ ਅੱਜ ਜੇ ਕੋਈ ਮੋਹਾਲੀ ਸ਼ਹਿਰ ਦੀ ਦਿੱਖ ਬਣੀ ਹੈ, ਉਸ ਰੋਡ ਕਰਕੇ ਬਣੀ ਹੈ। ਪਰ ਤੁਹਾਡੇ ਕੋਲ ਪੈਚ ਵਰਕ ਵੀ ਨਹੀਂ ਹੋਇਆ। ਮਾਨ ਸਾਹਿਬ, ਦਿਓ ਧਿਆਨ, ਆਓ ਆਓ, ਨਹੀਂ ਤੁਹਾਨੂੰ ਮੈਂ ਦਿਖਾਣਾ ਉੱਥੇ ਜਾ ਕੇ। ਇੱਥੇ ਹੀ ਬੱਸ ਨਹੀਂ ਗਈ, ਬਹੁਤ ਇਹ ਇਹ ਤੋਂ ਇਲਾਵਾ ਬਹੁਤ ਸਾਰੇ ਕੰਮ ਹੈ। ਸਭ ਤੋਂ ਵੱਡਾ ਕੰਮ ਸਰਦਾਰ ਬਾਦਲ ਨੇ ਲੈਂਡ ਪੂਲਿੰਗ ਦਿੱਤੀ ਜ਼ਿਮੀਂਦਾਰਾਂ ਨੂੰ। ਤੁਸੀਂ ਲੈਂਡ ਪੂਲਿੰਗ ਦੇਣ ਲੱਗੇ ਸੀਗੇ ਨਾ ਚੋਰ ਮੋਰੀ ਰਾਹੀਂ, ਪਰ ਸਰਦਾਰ ਬਾਦਲ ਨੇ ਕਿਸਾਨਾਂ ਦੀਆਂ ਜੋ ਮੰਗਾਂ ਸੀਗੀਆਂ ਉਹਨਾਂ ਦੇ ਅਨੁਸਾਰ ਉਹ ਪਾਲਿਸੀ ਬਣਾਈ, ਉਹ ਵੀ ਸਰਦਾਰ ਬਾਦਲ ਨੇ ਬਣਾਈ। ਸੋ ਤੁਸੀਂ ਕੀ ਕਰਿਆ ਇਸ ਸ਼ਹਿਰ ਦੇ ਲਈ, ਇਸ ਜ਼ਿਲ੍ਹੇ ਦੇ ਲਈ, ਉਹ ਸਾਰੇ ਲੋਕ ਜਾਣਦੇ ਨੇ। ਮੈਂ ਕੁਝ ਕੁ ਚੀਜ਼ਾਂ ਗਿਣਾਈਆਂ ਜਿਹੜੀਆਂ ਅੱਜ ਲੋਕਾਂ ਦੇ ਮੂੰਹ ਤੇ ਆ, ਉਹ ਬੋਲ ਰਿਹਾ ਸਿਰਫ ਮੈਂ। ਇਹ ਤੋਂ ਇਲਾਵਾ ਜੇ ਗੱਲ ਕਰਨ ਲੱਗ ਜਾਈਏ ਨਾ ਵੀ ਕਰੋੜਾਂ ਰੁਪਈਆ ਪਿੰਡਾਂ ਦੀਆਂ ਸੜਕਾਂ ਤੇ, ਸੀਵਰੇਜ ਤੇ, ਇਹ ਸ਼ਹਿਰ ਦੀ ਸੀਵਰੇਜ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹ ਉਹ ਸੜਕ ਵੀ ਬਣਾਤੀ ਸੀਗੀ ਜਿੱਥੇ ਅਫਸਰ ਹੱਥ ਖੜੇ ਕਰ ਗਏ ਸੀਗੇ। ਅੰਬ ਸਾਹਿਬ ਦੇ ਅੱਗੇ ਵਾਲੀ ਰੋਡ ਹੈ, ਅਫਸਰ ਹੱਥ ਖੜੇ ਕਰ ਗਏ ਸੀਗੇ ਵੀ ਇੱਥੋਂ ਬਿਜਲੀ ਦੀਆਂ ਤਾਰਾਂ ਜਾ ਰਹੀਆਂ, ਇਸ ਰੋਡ ਚੌੜੀ ਨਹੀਂ ਹੋ ਸਕਦੀ। ਪਰ ਸਰਦਾਰ ਬਾਦਲ ਨੇ ਉਹ ਜਿਹੜੀਆਂ ਤਾਰਾਂ ਸੀਗੀਆਂ ਉਹ ਧਰਤੀ 'ਚ ਪਵਾ ਕੇ ਨਾ ਉਹ ਰੋਡ ਵੀ ਚੌੜੀ ਕਰੀ। ਸੋ ਇਸ ਕਰਕੇ ਮਾਨ ਸਾਹਿਬ, ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ। ਤੁਸੀਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨਹੀਂ ਮੈਨੂੰ ਲੱਗਦਾ, ਤੁਸੀਂ ਮੇਰੇ ਖਿਆਲ ਨਾਲ ਹੋਰ ਸਟੇਟ ਕਿਸੇ ਦੇ ਮੁੱਖ ਮੰਤਰੀ ਹੋ ਜਾਂ ਤੁਹਾਨੂੰ ਅਧੂਰੀ ਜਾਣਕਾਰੀ ਹੈ। ਜੇ ਤੁਸੀਂ ਜਾਣਕਾਰੀ ਲੈਣੀ ਹੈ, ਮੋਹਾਲੀ ਚ ਆ ਕੇ ਲਓ ਵੀ ਅੱਜ ਕੀ ਹਾਲਾਤ ਹੈ। ਅੱਜ ਸਫਾਈ ਨਹੀਂ ਹੋ ਰਹੀ ਤੁਹਾਡੇ ਰਾਹ 'ਚ, ਅੱਜ ਤੁਹਾਡੇ ਰਾਹ 'ਚ ਸਫਾਈ ਦਾ ਵੀ ਮਾੜਾ ਹਾਲ ਹੋ ਗਿਆ, ਨਹੀਂ ਕਿੱਥੇ ਵਰਲਡ 'ਚ ਗੱਲਾਂ ਹੁੰਦੀਆਂ ਸੀਗੀਆਂ ਇਹ ਸ਼ਹਿਰ ਦੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਕਿ ਅਧੂਰੀ ਜਾਣਕਾਰੀ ਨਾਲ ਹੀ ਨਾ ਬੋਲਿਆ ਕਰੋ, ਪਹਿਲਾਂ ਪੂਰੇ ਅੰਕੜੇ ਲੈ ਲਿਆ ਕਰੋ। ਸੋ ਇਹ ਕੁਛ ਕੁ ਜਿਹੜੀਆਂ ਮੈਂ ਸ਼੍ਰੋਮਣੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਅੱਜ ਤੁਹਾਡੇ ਜਨਤਕ ਕੀਤੀਆਂ। ਸੋ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰੂੰਗਾ, ਇਸ ਹਲਕੇ ਦੇ ਲੋਕਾਂ ਨੂੰ, ਇਸ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਜੇ ਇਹ ਕੰਮ ਹੋਏ ਆ ਵੀਰੋ, ਇਹ ਦੱਬ ਕੇ ਸ਼ੇਅਰ ਕਰੋ ਤਾਂ ਜੋ ਸਾਡੇ ਵਿਰੋਧੀਆਂ ਨੂੰ ਪਤਾ ਲੱਗ ਜਾਏ ਕਿ ਵਾਕਈ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਸ ਜ਼ਿਲ੍ਹੇ 'ਚ ਕੰਮ ਕੀਤੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।